ਹਰਿਆਣਵੀ ਗੀਤਾਂ ਉੱਤੇ ਆਪਣੇ ਡਾਂਸ ਕਰਕੇ ਮਸ਼ਹੂਰ ਸਪਨਾ ਚੌਧਰੀ ਦੀ ਜ਼ਿੰਦਗੀ ਬਹੁਤ ਸਾਰੇ ਲੋਕਾਂ ਨੂੰ ਚਮਕਦਾਰ ਲੱਗਦੀ ਹੈ, ਪਰ ਇਹ ਮੁਕਾਮ ਹਾਸਲ ਕਰਨ ਲਈ ਉਸ ਨੂੰ ਬਚਪਨ ਤੋਂ ਲੈ ਕੇ ਹੁਣ ਤੱਕ ਕਿੰਨੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ, ਤੁਸੀਂ ਉਸ ਦੀ ਜੀਵਨੀ ਤੋਂ ਜਾਣ ਸਕਦੇ ਹੋ। ਸਪਨਾ ਚੌਧਰੀ ਨੇ ਇੱਕ ਟੀਜ਼ਰ ਸ਼ੇਅਰ ਕਰਕੇ ਆਪਣੀ ਬਾਇਓਪਿਕ ਦਾ ਐਲਾਨ ਕੀਤਾ, ਜੋ ਕਿ ਮਹੇਸ਼ ਭੱਟ ਦੁਆਰਾ ਬਣਾਈ ਜਾ ਰਹੀ ਹੈ। ਸਪਨਾ ਚੌਧਰੀ ਦਾ ਡਾਂਸ ਦੇਖ ਕੇ ਹਰ ਕੋਈ ਨੱਚਣ ਲਈ ਮਜਬੂਰ ਹੋ ਜਾਂਦਾ ਹੈ, ਪਰ ਉਸਨੇ ਆਪਣੀ ਜ਼ਿੰਦਗੀ ਵਿੱਚ ਬਹੁਤ ਕੁਝ ਝੱਲਿਆ, ਜਿਸ ਬਾਰੇ ਤੁਸੀਂ ਹੁਣ ਫਿਲਮ ਰਾਹੀਂ ਦੇਖ ਅਤੇ ਜਾਣ ਸਕੋਗੇ। ਸਪਨਾ ਦੀ ਬਾਇਓਪਿਕ ਦਾ ਨਾਮ ਮੈਡਮ ਸਪਨਾ ਹੈ। ਟੀਜ਼ਰ ਨੂੰ ਸ਼ੇਅਰ ਕਰਦੇ ਹੋਏ ਸਪਨਾ ਚੌਧਰੀ ਨੇ ਲਿਖਿਆ ਕਿ ਇਹ ਬਾਇਓਪਿਕ ਸਿਰਫ ਇੱਕ ਫਿਲਮ ਨਹੀਂ ਹੈ, ਇਹ ਮੇਰੇ ਸੰਘਰਸ਼, ਸੁਪਨਿਆਂ ਅਤੇ ਮੈਂ ਜਿਸ ਰਸਤੇ ਤੇ ਚੱਲੀ ਉਸ ਦਾ ਪ੍ਰਤੀਬਿੰਬ ਹੈ। ਹਰ ਚੁਣੌਤੀ ਵਿੱਚ ਤੁਹਾਡਾ ਸਮਰਥਨ ਮੇਰੀ ਤਾਕਤ ਰਿਹਾ, ਕਿਉਂਕਿ ਮੇਰੀ ਕਹਾਣੀ ਪਰਦੇ ਤੇ ਆ ਰਹੀ ਹੈ। ਮੈਨੂੰ ਤੁਹਾਡੇ ਪਿਆਰ ਅਤੇ ਹੌਸਲੇ ਦੀ ਲੋੜ ਹੈ। ਸਪਨਾ ਚੌਧਰੀ ਨੇ ਇਸ ਕੈਪਸ਼ਨ ਦੇ ਅੰਤ ਵਿੱਚ ਲਿਖਿਆ ਕਿ ਇਸ ਯਾਤਰਾ ਦਾ ਹਿੱਸਾ ਬਣਨ ਲਈ ਧੰਨਵਾਦ। ਇਸ ਟੀਜ਼ਰ 'ਚ ਸਪਨਾ ਚੌਧਰੀ ਦੇ ਵੱਖ-ਵੱਖ ਵੀਡੀਓ ਕਲਿੱਪ ਦਿਖਾਏ ਗਏ ਹਨ ਤੇ ਇਹ ਇੱਕ ਡਾਕੂਮੈਂਟਰੀ ਦੀ ਤਰ੍ਹਾਂ ਨਜ਼ਰ ਆ ਰਹੀ ਹੈ। ਇਸ ਫਿਲਮ ਨਾਲ ਜੁੜੀ ਹੋਰ ਜਾਣਕਾਰੀ ਲਈ ਸਾਨੂੰ ਇੰਤਜ਼ਾਰ ਕਰਨਾ ਪਵੇਗਾ। ਫਿਲਹਾਲ ਮੈਡਮ ਸਪਨਾ ਦੀ ਰਿਲੀਜ਼ ਡੇਟ ਦਾ ਖੁਲਾਸਾ ਨਹੀਂ ਕੀਤਾ ਗਿਆ। ਮਹੇਸ਼ ਭੱਟ ਦੁਆਰਾ ਨਿਰਦੇਸ਼ਿਤ ਮੈਡਮ ਸਪਨਾ ਸ਼ਾਈਨਿੰਗ ਸਨ ਸਟੂਡੀਓ ਦੇ ਤਹਿਤ ਬਣ ਰਹੀ ਹੈ। ਫਿਲਮ ਦਾ ਨਿਰਮਾਣ ਵਿਨੈ ਭਾਰਦਵਾਜ ਅਤੇ ਰਵੀਨਾ ਠਾਕੁਰ ਨੇ ਕੀਤਾ। ਫਿਲਹਾਲ ਫਿਲਮ ਦੀ ਸਟਾਰ ਕਾਸਟ ਕੌਣ ਹੋਵੇਗੀ, ਇਸ ਬਾਰੇ ਕੋਈ ਜਾਣਕਾਰੀ ਸਾਹਮਣੇ ਨਹੀਂ ਆਈ ਹੈ। ਫਿਲਮ ਦੀ ਰਿਲੀਜ਼ ਡੇਟ ਦਾ ਖੁਲਾਸਾ ਵੀ ਨਹੀਂ ਕੀਤਾ ਗਿਆ, ਪਰ ਸਪਨਾ ਚੌਧਰੀ ਨੇ ਆਪਣੀ ਇੱਕ ਪੋਸਟ ਵਿੱਚ ਦੋ ਹਜ਼ਾਰ ਪੱਚੀ ਲਿਖਿਆ ਸੀ। ਇਸ ਦਾ ਮਤਲਬ ਹੈ ਕਿ ਇਹ ਬਾਇਓਪਿਕ ਸਾਲ ਦੋ ਹਜ਼ਾਰ ਪੱਚੀ 'ਚ ਰਿਲੀਜ਼ ਹੋਵੇਗੀ।